ਅੱਧਾ ਅੱਧਾ ਬਾਲੀਵੁੱਡ ਇਕੱਠਾ ਕਰਕੇ ਵੀ ਫੁੱਲ ਨਹੀਂ ਕਰ ਸਕਿਆ। ਉਹਨੇ ਸਾਰੇ ਰਿਕਾਰਡ ਤੋੜ ਦਿੱਤੇ। ਅੰਗਰੇਜ਼ਾਂ ਦੇ ਸ਼ੋਅ ਤੇ ਅਸੀਂ ਦੇਖੇ ਸੀ। ਪਹਿਲੀ ਵਾਰੀ ਮੈਂ 83 ਚ ਗਿਆ ਸੀ ਟੋਰਾਂਟੋ। ਦੁਨੀਆ ਦੇ ਵਿੱਚ ਆਪਣੇ ਵਤਨ ਦਾ ਤਿਰੰਗਾ ਝੰਡਾ ਲੈ ਕੇ, ਦਸਤਾਰ ਸਜਾ ਕੇ ਬੜਾ ਸੋਹਣਾ ਪਰਫਾਰਮ ਕਰ ਰਿਹਾ, ਤੇ ਕਿਸੇ ਨੂੰ ਕੀ ਪ੍ਰੋਬਲਮ ਹੈ? ਜਦੋਂ ਫਿਲਮ ਸ਼ੁਰੂ ਹੋਈ ਹੈ, ਕਾਸਟਿੰਗ ਉਹਦੀ ਹੋਈ ਹੈ, ਜਿਹੜੀ ਵੀ ਬੀਬੀ ਰਾਣੀ ਸਾਈਨ ਹੋਈ ਹੈ ਹੀਰੋਇਨ, ਉਹਨੂੰ ਪਤਾ ਸੀ ਕਿ ਜੰਗ ਲੱਗ ਜਾਏਗੀ ਜਾਂ ਕੁਛ ਐਸਾ ਹੋ ਜਾਏਗਾ? ਜਿੱਦਣ ਪਹਿਲਗਾਮ ਹੋਇਆ, ਜਿਹਦੇ ਵਿੱਚ ਵੀ ਦਿਲ ਧੜਕਦਾ ਉਹ ਰੋਇਆ। ਕਿ ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਤੈਨੂੰ ਅੱਜ ਲੱਖਾਂ ਹੀ ਧੀਆਂ ਰੋਂਦੀਆਂ। ਫੋਟੋ ਰੋਟੀ ਖਾ ਰਹੇ ਸੀ। ਦੱਸੋ ਉਹਨਾਂ ਦਾ ਕੀ ਕਸੂਰ ਹੈ? ਇਸ ਕਰਕੇ ਜੰਗ ਦਾ ਨਾਂ ਭੈੜਾ ਹੈ।
ਦਲਜੀਤ ਦੋਸਾਂਝ ਨਾਲ ਵੈਸੇ ਤਾਂ ਤੁਹਾਡਾ ਬਹੁਤ ਪੁਰਾਣਾ ਪਿਆਰ ਆ, ਤੁਸੀਂ ਦੱਸ ਰਹੇ ਸੀਗੇ ਕਿ ਜਦੋਂ ਐਂਕਰਿੰਗ ਕਰਦੇ ਸੀ ਤੁਸੀਂ ਸ਼ੋਅ ਆਰਗੇਨਾਈਜ਼ ਕੀਤਾ ਸੀਗਾ। ਦਲਜੀਤ ਦੀ ਤੁਹਾਨੂੰ ਕਿਹੜੀ ਗੱਲ ਖਾਸ ਲੱਗਦੀ ਹੈ ਕਿ ਜਿਹੜੀ ਤੁਹਾਡੇ ਮਨ ਨੂੰ ਲੱਗਦੀ ਹੈ ਤੇ ਤੁਸੀਂ ਉਹਦੇ ਲਈ ਇੰਨਾ ਖੁੱਲ੍ਹ ਕੇ ਬੋਲ ਰਹੇ ਹੋ, ਇੰਨਾ ਖੁੱਲ੍ਹ ਕੇ ਤਾਂ ਕੋਈ ਵੀ ਨਹੀਂ ਬੋਲਿਆ?
ਸਭ ਤੋਂ ਖਾਸ ਗੱਲ ਉਹਨਾਂ ਦੀ ਇਹ ਆ ਕਿ ਇੱਕ ਪਿੰਡ 'ਚ ਪੈਦਾ ਹੋ ਕੇ ਪੂਰੀ ਦੁਨੀਆ ਫਤਿਹ ਕਰਨੀ। ਜਿਸ ਵੈਨਿਊਜ਼ ਦਾ, ਜਿਸ ਹਾਲ ਦੇ ਬਾਰੇ ਅੱਧਾ ਅੱਧਾ ਬਾਲੀਵੁੱਡ ਇਕੱਠਾ ਕਰਕੇ ਵੀ ਫੁੱਲ ਨਹੀਂ ਕਰ ਸਕਿਆ, ਉਹਨੇ ਸਾਰੇ ਰਿਕਾਰਡ ਤੋੜਤੇ। ਅੰਗਰੇਜ਼ਾਂ ਦੇ ਸ਼ੋਅ ਤਾਂ ਅਸੀਂ ਦੇਖੇ ਸੀ। ਪਹਿਲੀ ਵਾਰੀ ਮੈਂ 83 ਚ ਗਿਆ ਸੀ ਟੋਰਾਂਟੋ, ਉਦੋਂ ਮਾਈਕਲ ਜੈਕਸਨ ਸਾਹਿਬ ਦਾ ਦੇਖ ਕੇ ਹੈਰਾਨ ਹੋ ਜਾਈਦਾ ਸੀ। ਮੈਂ ਇਹ ਕਹਿਣਾ ਚਾਹੁੰਦਾ ਜੀ, ਸਾਡਾ ਮੁੰਡਾ ਸਾਰਿਆਂ ਦਾ ਭਰਾ ਆ ਜਾਂ ਬੇਟਾ ਆ, ਹੈਂ, ਇਹੀ ਹੋ ਸਕਦਾ। ਉਹਦੇ ਚੋਂ ਆਪਣੇ ਬੇਟੇ ਦੇਖੋ, ਆਪਣਾ ਭਰਾ ਦੇਖੋ, ਇੱਥੇ ਦਾ ਬੱਚਾ ਦੇਖੋ, ਉਹ ਜੇ ਪੂਰੀ ਦੁਨੀਆ ਦੇ ਵਿੱਚ ਆਪਣੇ ਵਤਨ ਦਾ ਤਿਰੰਗਾ ਝੰਡਾ ਲੈ ਕੇ, ਦਸਤਾਰ ਸਜਾ ਕੇ ਬੜਾ ਸੋਹਣਾ ਪਰਫਾਰਮ ਕਰ ਰਿਹਾ, ਤੇ ਕਿਸੇ ਨੂੰ ਕੀ ਪ੍ਰੋਬਲਮ ਹੈ? ਜਿੱਥੋਂ ਤੱਕ ਫਿਲਮ ਦਾ ਤਾਲੁਕ ਹੈ, ਕੀ ਉਹਨੂੰ ਪਤਾ ਸੀ ਜਦੋਂ ਫਿਲਮ ਸ਼ੁਰੂ ਹੋਈ ਹੈ, ਕਾਸਟਿੰਗ ਉਹਦੀ ਹੋਈ ਹੈ, ਜਿਹੜੀ ਵੀ ਬੀਬੀ ਰਾਣੀ ਸਾਈਨ ਹੋਈ ਹੈ ਹੀਰੋਇਨ, ਕਿ ਉਹਨੂੰ ਪਤਾ ਸੀ ਕਿ ਜੰਗ ਲੱਗ ਜਾਏਗੀ ਜਾਂ ਕੁਛ ਐਸਾ ਹੋ ਜਾਏਗਾ? ਇਹ ਤਾਂ ਕਿਸਮਤ ਮਾੜੀ ਕਿ ਐਡੀ ਵੱਡੀ ਟ੍ਰੈਜਡੀ ਹੋਈ ਹੈ। ਕੰਧਾਂ ਵੀ ਰੋਈਆਂ ਉੱਦਣ ਜਿੱਦਣ ਪਹਿਲਗਾਮ ਹੋਇਆ, ਜਿਹਦੇ ਵਿੱਚ ਵੀ ਦਿਲ ਧੜਕਦਾ ਉਹ ਰੋਇਆ, ਠੀਕ ਹੈ। ਸੋ ਇਸ ਕਰਕੇ ਉਹਦਾ ਚਲੋ ਰਿਐਕਸ਼ਨ ਸੀ, ਜਵਾਬ ਵੀ ਦੇ ਦਿੱਤਾ ਗਿਆ।
ਜਦੋਂ ਜੰਗ ਲੱਗੀ ਹੋਵੇ ਉਦੋਂ ਵੀ ਸੁਹਿਰਦ ਲੋਕ, ਆਰਟਿਸਟ ਲੋਕ, ਚਿੰਤਕ ਲੋਕ ਇਹੀ ਗੱਲ ਕਰਦੇ ਆ ਕਿ ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਤੇ ਅੱਜ ਲੱਖਾਂ ਹੀ ਧੀਆਂ ਰੋਂਦੀਆਂ। ਕਿਉਂ? ਉਹਨਾਂ ਨੇ ਕਿਹਾ ਕਿ ਇਹ ਮਾਸੂਮਾਂ ਦਾ ਕੀ ਕਸੂਰ ਹੈ, ਬੇਕਸੂਰਾਂ ਦਾ ਕੀ ਕਸੂਰ ਹੈ? ਕੀ ਇਹਨਾਂ ਦਾ ਇਹੀ ਕਸੂਰ ਹੈ ਕਿ ਇਹਨਾਂ ਦਾ ਕੋਈ ਕਸੂਰ ਨਹੀਂ? ਦੱਸੋ, ਇਹਨਾਂ ਨੇ ਵਿਚਾਰਿਆਂ ਨੇ ਕੀ ਜ਼ੁਲਮ ਕੀਤਾ ਕਿ ਸੁੱਤੇ ਹੋਏ ਆ। ਆਹ ਹੁਣੇ ਮੈਂ ਖਬਰ ਦੇਖ ਰਿਹਾ ਸੀ, ਫਿਰੋਜ਼ਪੁਰ, ਉੱਥੇ ਡਿੱਗਿਆ ਕੋਈ ਉਦੋਂ ਉਹ ਬੰਬ ਜਿਹਾ, ਉਹ ਮਾਤਾ ਜੀ ਪਹਿਲਾਂ ਹੀ ਹੋ ਗਏ, ਉਹ ਅੱਜ ਕੱਲ੍ਹ ਪਰਸੋਂ ਖਰੇ ਅੱਜ ਹੀ ਡੈਥ ਹੋਈ ਆ। ਤੇ ਕਿੰਨਾ ਸੋਹਣੀ ਉਹਦੀ ਫੋਟੋ, ਰੋਟੀ ਖਾ ਰਿਹਾ ਸੀ। ਦੱਸੋ ਉਹਨਾਂ ਦਾ ਕੀ ਕਸੂਰ ਹੈ? ਇਸ ਕਰਕੇ ਜੰਗ ਦਾ ਨਾਂ ਭੈੜਾ ਆ। ਦੱਸਦੇ ਆ 1,24,000 ਪੈਗੰਬਰ ਆਏ ਆ, ਉਸ ਤੋਂ ਬਾਅਦ ਰਿਸ਼ੀ ਮੁਨੀ ਵੀ ਆ, ਗੁਰੂ ਸਾਹਿਬਾਨ ਆਏ, 100, 150 ਸਾਲ, 200 ਸਾਲ ਉਹਨਾਂ ਨੇ ਪ੍ਰਚਾਰ ਕੀਤਾ। ਲੇਕਿਨ ਇਨਸਾਨ ਕਾਸ਼ ਕਨ੍ਹਈਏ ਨੂੰ, ਭਾਈ ਕਨ੍ਹਈਆ ਸਾਹਿਬ ਨੂੰ ਆਈਡੀਅਲ ਮੰਨ ਲੈਂਦਾ। ਕਮ ਸੇ ਕਮ ਆਰਟਿਸਟ, ਐਕਟਰ, ਚੰਗਾ ਸੋਚਣ ਵਾਲੇ, ਲਿਖਣ ਵਾਲੇ, ਗਾਉਣ ਵਾਲੇ, ਫਿਲਮਾਂ ਬਣਾਉਣ ਵਾਲੇ ਤਾਂ ਇਦਾਂ ਸੋਚ ਲੈਣ, ਜੇ ਹੋਰ ਨਹੀਂ ਕੋਈ ਸੋਚਦਾ।